ਸਭ ਤੋਂ ਪਹਿਲਾਂ ਗੁਰਬਾਣੀ ਸ਼ਬਦ ਅਤੇ ਹਰ ਤਰ੍ਹਾਂ ਦੀਆਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰੋ। ਨੋਟੀਫਿਕੇਸ਼ਨ ਪ੍ਰਾਪਤ ਕਰਨ ਲਈ ਬੈਲ ਆਈਕਨ ਨੂੰ ਦਬਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਮਾਈ ਭਾਈ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਭਾਈ, ਆਪ ਸਰਬੱਤ ਸੰਗਤਾਂ ਨੂੰ ਪਤਾ ਹੈ, ਪਿੰਡ ਨਿਹੰਗਾਂ ਵਾਲੇ ਮੋੜ ਤੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖ ਅਤੇ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਜਰਨੈਲ ਸਿੰਘ ਜੀ ਭਿੰਡਰਾਂ ਵਾਲੇ ਮਹਾਂਪੁਰਖ, ਦੋਨੋਂ ਹੀ ਮਹਾਂਪੁਰਖਾਂ ਦੀ ਬਰਸੀ ਨੂੰ ਮਨਾਉਂਦੇ ਹੋਏ ਉਨੱਤੀ ਫਰਵਰੀ ਤੋਂ ਸਤਿਨਾਮ ਵਾਹਿਗੁਰੂ ਦੇ ਜਾਪ ਆਰੰਭ ਹੋਏ ਸਨ, ਜਿਨ੍ਹਾਂ ਦੇ ਭੋਗ ਬਾਰਾਂ ਮਾਰਚ ਮੰਗਲਵਾਰ ਨੂੰ ਪਾਏ ਜਾਣੇ ਹਨ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਤੇਰਾਂ ਮਾਰਚ ਨੂੰ ਅੰਮ੍ਰਿਤ ਸੰਚਾਰ ਹੋਵੇਗਾ ਬੁੱਧਵਾਰ ਨੂੰ। ਸੋ ਗੁਰੂ ਕੀ ਸੰਗਤ, ਅੱਜ ਐਤਵਾਰ ਵੀਡੀਓ ਬਣਾ ਰਹੇ ਹਾਂ, ਕੱਲ੍ਹ ਸੋਮਵਾਰ ਦਾ ਦਿਨ ਛੱਡ ਕੇ ਤੇ ਮੰਗਲਵਾਰ ਨੂੰ ਬਹੁਤ ਵੱਡੇ ਸਮਾਗਮ ਹਨ। ਇਹਨਾਂ ਸਮਾਗਮਾਂ ਦੇ ਵਿੱਚ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਭਾਈ ਜੁਝਾਰ ਸਿੰਘ ਜੀ ਅਤੇ ਕਥਾਵਾਚਕ ਕੁਲਵੰਤ ਸਿੰਘ ਜੀ ਲੁਧਿਆਣੇ ਵਾਲੇ ਅਤੇ ਗੁਰਭੇਜ ਸਿੰਘ ਚਵਿੰਡਾ ਢਾਡੀ ਜਥਾ, ਭਾਈ ਸਰਬਜੀਤ ਸਿੰਘ ਜੀ ਜਾਮਨੀ ਸਾਹਿਬ ਵਾਲੇ, ਭਾਈ ਗੁਰਸੇਵਕ ਸਿੰਘ ਜੀ ਸਾਦਕ ਵਾਲੇ।
ਵਾਹਿਗੁਰੂ
ਸੋ ਇਸੇ ਤਰ੍ਹਾਂ ਸੰਤ ਬਾਬਾ ਦਰਸ਼ਨ ਸਿੰਘ ਜੀ ਬੋਰੀ ਵਾਲੇ, ਸੰਤ ਬਾਬਾ ਸੁੱਚਾ ਸਿੰਘ ਨਾਨਕਸਰ ਛਾਂਗੇ ਵਾਲੇ, ਸੰਤ ਬਾਬਾ ਗੁਰਮੇਲ ਸਿੰਘ ਜਾਮਨੀ ਸਾਹਿਬ ਵਾਲੇ, ਸੰਤ ਬਾਬਾ ਦਿਲਬਾਗ ਸਿੰਘ ਜੀ ਮਖੂ ਵਾਲੇ, ਸੰਤ ਬਾਬਾ ਅੰਗਰੇਜ਼ ਸਿੰਘ ਜੀ ਬਾਣਾ ਵਾਲੇ, ਸਾਰੇ ਮਹਾਂਪੁਰਖ ਮੰਗਲਵਾਰ ਨੂੰ ਪਹੁੰਚ ਰਹੇ ਨੇ।
ਵਾਹਿਗੁਰੂ ਵਾਹਿਗੁਰੂ। ਸੰਤ ਸਾਧੂ ਭਲਾ ਕਰਿਆ, ਸਰਬੱਤ ਦਾ।
ਬਾਹਰ ਪੰਡਾਲ ਦੇ ਵਿੱਚ ਦੀਵਾਨ ਸਜਣੇ ਹਨ। ਲਗਭਗ ਅੱਠ ਦਸ ਬੱਸਾਂ ਦਾ ਪ੍ਰਬੰਧ ਕੀਤਾ ਹੈ। ਸਾਰੇ ਨਗਰਾਂ ਵਿੱਚ ਦਸ ਵਜੇ ਬੱਸ ਪਹੁੰਚ ਜਾਣੀ ਹੈ। ਇੱਕ ਇੱਕ ਦੋ ਦੋ ਪਿੰਡਾਂ ਦੇ ਵਿੱਚ ਬੱਸਾਂ ਜਿਹੜੀਆਂ ਪਹੁੰਚਣੀਆਂ ਹਨ। ਸਾਰੀਆਂ ਸੰਗਤਾਂ ਨੇ ਪਰਿਵਾਰਾਂ ਸਮੇਤ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰਨੀਆਂ ਮੰਗਲਵਾਰ ਨੂੰ। ਤੇ ਗੁਰੂ ਕੀ ਸੰਗਤ ਜਿਨ੍ਹਾਂ ਨੇ ਅੰਮ੍ਰਿਤਪਾਨ ਕਰਨਾ ਹੈ, ਉਦਣ ਹੀ ਨਾਮ ਸਾਰੀਆਂ ਸੰਗਤਾਂ ਦੇ ਲੱਗੇ ਹੋਏ ਦੀਵਾਨ ਦੇ ਵਿੱਚ ਲਿਖੇ ਜਾਣਗੇ ਤੇ ਬੁੱਧਵਾਰ ਨੂੰ ਅੰਮ੍ਰਿਤ ਸੰਚਾਰ ਹੋਵੇਗਾ। ਵੱਧ ਤੋਂ ਵੱਧ ਅੰਮ੍ਰਿਤ ਛਕਣ ਵਾਸਤੇ ਮਨ ਬਣਾਓ, ਗੁਰੂ ਵਾਲੇ ਬਣੋ ਭਾਈ। ਸੋ ਗੁਰੂ ਕੀ ਸੰਗਤ, ਲਗਾਤਾਰ ਕਈ ਦਿਨਾਂ ਤੋਂ ਗੁਰੂ ਕੇ ਲੰਗਰ ਤਿਆਰ ਹੋ ਰਹੇ ਹਨ, ਦਿਨ ਰਾਤ ਵਰਤ ਰਹੇ ਹਨ ਸੰਗਤਾਂ। ਰੋਜ਼ ਹੀ ਸਾਡੀਆਂ ਵੀਡੀਓ ਗਰੁੱਪਾਂ ਦੇ ਵਿੱਚ ਤੇ ਸਪੈਸ਼ਲ ਵੀ ਨੰਬਰਾਂ ਵਿੱਚ ਅਸੀਂ ਪਾਉਂਦੇ ਹਾਂ, ਸਾਰੇ ਰੋਜ਼ ਦਰਸ਼ਨ ਕਰਦੇ ਜੇ। ਇਸੇ ਤਰ੍ਹਾਂ ਮੰਗਲਵਾਰ ਨੂੰ ਸਾਰੀ ਦਿਹਾੜੀ ਗੁਰੂ ਕੇ ਲੰਗਰ ਚੱਲਣੇ ਹਨ। ਲੰਗਰ ਵਿੱਚ ਦਾਲ ਪ੍ਰਸ਼ਾਦਾ, ਸਬਜ਼ੀ, ਖੀਰ ਦਾ ਲੰਗਰ ਅਤੇ ਕਿੰਨੂਆਂ ਦਾ ਜੂਸ, ਸਾਰੀ ਦਿਹਾੜੀ ਇਹ ਲੰਗਰ ਚੱਲਣਾ ਹੈ। ਸੋ ਬੇਨਤੀ ਹੈ, ਲੰਗਰ ਵਿੱਚ ਦੁੱਧ ਦੀ ਸੇਵਾ ਵੱਧ ਤੋਂ ਵੱਧ, ਜੇ ਕਿਸੇ ਕੋਲ ਦਸ ਕਿਲੋ ਹੈ, ਪੰਦਰਾਂ ਕਿਲੋ ਹੈ, ਤੇ ਇਹ ਸਾਰਾ ਸਾਰਾ ਲਿਆਉਣ ਦੀ ਖੇਚਲਾ ਕਰਨੀ ਆ। ਜੇ ਜ਼ਿਆਦਾ ਵੀਹ ਤੋਂ ਉੱਪਰ ਹੈ, ਪੱਚੀ ਕਿਲੋ, ਤੀਹ ਹੈ, ਕੋਈ ਦਸ ਕਿਲੋ ਲੈ ਆਇਓ, ਦਸ ਦੁੱਧੀ ਨੂੰ ਪਾ ਲਿਓ। ਤੇ ਜੇ ਦਸ ਪੰਦਰਾਂ ਕਿਲੋ ਸਾਰਾ, ਤਾਂ ਫਿਰ ਸਾਰਾ ਲਿਆਉਣ ਦੀ ਖੇਚਲਾ ਕਰਨੀ ਜੀ।
ਅਤੇ ਹੋਰ ਵੀ ਇਹਨਾਂ ਸਮਾਗਮਾਂ ਦੀ ਕੋਈ ਉਗਰਾਹੀ ਨਹੀਂ ਕੀਤੀ ਜਾਂਦੀ। ਕਿਸੇ ਨਗਰ ਵਿੱਚ ਜਾ ਕੇ ਨਾ ਇੱਥੇ ਨਿਹੰਗਾਂ ਵਾਲੇ ਮੋੜ 'ਤੇ ਨਾ ਕਿਸੇ ਨੂੰ ਉਗਰਾਹੀ ਲਾਈ ਜਾਂਦੀ। ਅਤੇ ਆਪਦੇ ਸਾਹਮਣੇ ਬੱਸਾਂ ਦਿਨ ਰਾਤ ਚੱਲ ਰਹੀਆਂ, ਉੱਧਰ ਵੀ ਦਸ ਬੱਸਾਂ ਚੱਲਣੀਆਂ ਨੇ, ਕੁਝ ਬੱਸਾਂ ਸੇਵਾ ਵਿੱਚ ਆ ਜਾਂਦੀਆਂ, ਤੇਲ ਸਾਰਿਆਂ ਵਿੱਚ ਪਾਉਣਾ ਪੈਂਦਾ ਹੈ।
ਰਸਤਾਂ ਬਸਤਾਂ।
ਸੋ ਆਪਦੀ ਕਿਰਤ ਕਮਾਈ ਨੂੰ ਸਫਲਾ ਕਰਦੇ ਹੋਏ ਮਾਇਆ ਦਾ ਹਿੱਸਾ ਵੀ ਜ਼ਰੂਰ ਭਾਈ, ਥੋੜ੍ਹੇ ਵਿੱਚੋਂ ਥੋੜ੍ਹਾ, ਬਹੁਤੇ ਵਿੱਚੋਂ ਬਹੁਤਾ ਹਿੱਸਾ ਸਾਰੇ ਜ਼ਰੂਰ ਪਾਇਓ।
ਵਾਹ।
ਅਤੇ ਲੰਗਰ ਦੀ ਰਸਦ ਪਾਣੀ ਆਪ ਨੇ ਆਟਾ ਬਥੇਰਾ ਸੰਗਤਾਂ ਨੇ ਭੇਜਿਆ, ਜਿਨ੍ਹਾਂ ਆਟਾ ਹਾਲੇ ਨਹੀਂ ਭੇਜਿਆ ਉਹ ਆਪਦੀ ਆਟੇ ਦੀ ਸੇਵਾ ਭੇਜ ਦਿਓ। ਜਿਨ੍ਹਾਂ ਨੇ ਆਟੇ ਦੀ ਸੇਵਾ ਭੇਜ ਦਿੱਤੀ ਆ, ਹੋਰ ਨਹੀਂ ਭਾਈ ਭੇਜਣਾ। ਜਿਨ੍ਹਾਂ ਦੀ ਆਟੇ ਦੀ ਸੇਵਾ ਰਹਿ ਗਈ ਉਹ ਆਟੇ ਦੀ ਸੇਵਾ, ਚੌਲਾਂ ਦੀ ਸੇਵਾ ਜ਼ਰੂਰ ਭੇਜਿਓ, ਦੁੱਧ ਦੀ ਸੇਵਾ ਜ਼ਰੂਰ ਭੇਜਿਓ। ਮਾਇਆ ਦਾ ਵੀ ਹਿੱਸਾ ਜ਼ਰੂਰ ਭਾਈ ਪਾਇਓ। ਮਾਇਆ ਤੋਂ ਬਿਨਾਂ ਕੋਈ ਕਾਰਜ ਨਹੀਂ ਹੁੰਦਾ, ਸਾਰੇ ਕਾਰਜ ਮਾਇਆ ਨਾਲ ਹੁੰਦੇ ਨੇ। ਅਤੇ ਮਾਇਆ ਦਾ ਹਿੱਸਾ ਵੀ ਸਮਾਗਮਾਂ ਵਿੱਚ ਜ਼ਰੂਰ ਪਾਉਣਾ। ਐਸੇ ਮਹਾਨ ਸਾਧੂਆਂ ਦਾ ਦਿਨ ਮਨਾ ਰਹੇ ਹਾਂ, ਗੁਰੂ ਮਹਾਰਾਜ ਮਿਹਰ ਮਿਹਰ ਕਰੇ। ਅਸੀਂ ਸਾਰੇ ਇਲਾਕੇ ਦਾ ਹੀ ਧੰਨਵਾਦ ਕਰਦੇ ਹਾਂ। ਸਾਡੀ ਇੱਕੋ ਵਾਰੀ ਬੇਨਤੀ ਕਰਨ 'ਤੇ ਸਾਰੇ ਹੀ ਇਲਾਕੇ ਨੇ ਬਹੁਤ ਵੱਡਾ ਸਹਿਯੋਗ ਬਖਸ਼ਿਆ। ਦਿਨ ਰਾਤ ਬੱਸਾਂ 'ਤੇ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਜੇ। ਰੋਜ਼ ਹੀ ਰਾਤ ਨੂੰ ਸੱਤ ਅੱਠ ਬੱਸਾਂ ਅੱਠ ਵਜੇ ਹਾਜ਼ਰੀ ਭਰਦੀਆਂ ਨੇ ਅਤੇ ਆਪ ਜੀ ਰੋਜ਼ ਦਰਸ਼ਨ ਕਰਦੇ ਜੇ ਭਾਈ। ਅਸੀਂ ਸਾਰੇ ਇਲਾਕੇ ਦਾ ਹੀ ਧੰਨਵਾਦ ਕਰਦੇ ਹਾਂ। ਅਸੀਂ ਇੰਨੇ ਜੋਗੇ ਨਹੀਂ ਸੀ, ਸੰਗਤਾਂ ਨੇ ਬਹੁਤ ਮਾਣ ਬਖਸ਼ਿਆ। ਧੰਨਵਾਦ ਸਾਰੀਆਂ ਸੰਗਤਾਂ ਦਾ। ਮੰਗਲਵਾਰ ਪਰਿਵਾਰਾਂ ਸਮੇਤ ਭਾਈ ਹਾਜ਼ਰੀ ਭਰਨ ਦੀ ਜ਼ਰੂਰ ਖੇਚਲ ਕਰਨੀ। ਦੁੱਧ ਦੀ ਸੇਵਾ ਅਤੇ ਮਾਇਆ ਦੀ ਸੇਵਾ ਜ਼ਰੂਰ ਹਿੱਸਾ ਸਾਰਿਆਂ ਨੇ ਪਾਉਣਾ। ਇਹ ਵੀਡੀਓ ਸਾਡੀ ਵੀ ਇੱਕ ਜਾਣੇ ਵਾਸਤੇ ਸਪੈਸ਼ਲ ਨਹੀਂ ਹੈ। ਜਿਨ੍ਹਾਂ ਦੀ ਜਿਨ੍ਹਾਂ ਕੋਲ ਮਾਇਆ ਦੀ ਸੇਵਾ ਆ ਗਈ ਉਹਨਾਂ ਨੂੰ ਵੀ ਸਾਡੀ ਇਹ ਵੀਡੀਓ ਪਹੁੰਚ ਜਾਣੀ ਆ, ਉਹਨਾਂ ਕੋਲ ਵੀ ਸਾਡੀ ਵੀਡੀਓ ਪਹੁੰਚ ਜਾਣੀ ਜਿਨ੍ਹਾਂ ਦੀ ਮਾਇਆ ਦੀ ਸੇਵਾ ਪਹੁੰਚ ਗਈ। ਅਤੇ ਜਿਨ੍ਹਾਂ ਦੇ ਕੋਲ ਨਹੀਂ, ਜਿਨ੍ਹਾਂ ਦੀ ਸੇਵਾ ਹਾਲੇ ਆਈ, ਉਹਨਾਂ ਕੋਲ ਵੀ ਵੀਡੀਓ ਜਾਣੀ ਆ। ਜਿਨ੍ਹਾਂ ਦੀ ਸੇਵਾ ਆ ਗਈ ਉਹਨਾਂ ਦਾ ਧੰਨਵਾਦ। ਉਹ ਵੀਡੀਓ ਇੱਕੋ ਵਾਰੀ ਪਾਉਂਦੇ ਹਾਂ ਅਤੇ ਚਾਰ ਪੰਜ ਸੌ ਬੰਦੇ ਨੂੰ ਇਕੱਠੀ ਵੀਡੀਓ ਜਾਂਦੀ ਸਾਡੀ। ਅਤੇ ਇਸ ਕਰਕੇ ਉਹ ਨਾ ਸੋਚਣ ਵੀ ਅਸੀਂ ਬਾਬਿਆਂ ਨੂੰ ਮਾਇਆ ਦੇ ਦਿੱਤੀ, ਬਾਬਿਆਂ ਸਾਨੂੰ ਫੇਰ ਵੀਡੀਓ ਭੇਜ ਦਿੱਤੀ ਆ, ਕਿਉਂਕਿ ਵੀਡੀਓ ਫਿਰ ਸਾਰਿਆਂ ਨੂੰ ਇੱਕੋ ਵਾਰੀ ਹੋ ਜਾਂਦੀ ਹੈ ਵਾਇਰਲ। ਅਤੇ ਜਿਨ੍ਹਾਂ ਦੀ ਸੇਵਾ ਪਹੁੰਚ ਚੁੱਕੀ ਹੈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਦੀ ਸੇਵਾ ਨਹੀਂ ਪਹੁੰਚੀ ਉਹ ਆਪਦੀ ਜ਼ਰੂਰ ਭਾਈ ਹਿੱਸਾ ਪਾਇਓ। ਸੋ ਇੰਨੀਆਂ ਬੇਨਤੀਆਂ ਕਰਦੇ ਖਿਮਾ ਦੇ ਜਾਚਕ ਹਾਂ। ਸੋ ਇਹ ਵੀਡੀਓ ਆਪਦੇ ਗਰੁੱਪਾਂ ਵਿੱਚ ਵੀ ਅੱਗੇ ਕੱਲ੍ਹ ਸੋਮਵਾਰ ਸ਼ਾਮ ਤੋਂ ਪਹਿਲਾਂ ਪਹਿਲਾਂ ਜਿਹੜੇ ਪਾ ਸਕਦੇ ਜ਼ਰੂਰ ਪਾਇਓ ਅਤੇ ਸਾਰਿਆਂ ਨੂੰ ਪਤਾ ਪਤਾ ਲੱਗ ਸਕੇ। ਇੱਕ ਅਸੀਂ ਸਟੇਟਸ ਭੇਜਾਂਗੇ ਛੋਟਾ ਜਿਹਾ ਬਣਾ ਕੇ, ਉਹ ਕੱਲ੍ਹ ਨੂੰ ਆਪੋ ਆਪਦੇ ਮੋਬਾਈਲਾਂ 'ਤੇ ਸਾਰੇ ਸਟੇਟਸ ਲਾ ਦਿਓ, ਭਾਵੇਂ ਅਸੀਂ ਬੋਲ ਕੇ ਭੇਜੀਏ ਅਤੇ ਜਾਂ ਅਸੀਂ ਬਣਾ ਕੇ ਲਿਖ ਕੇ ਭੇਜੀਏ। ਕੱਲ੍ਹ ਸ਼ਾਮ ਨੂੰ ਸਾਰੇ ਆਪੋ ਆਪਦੇ ਮੋਬਾਈਲਾਂ 'ਤੇ ਸਟੇਟਸ ਲਾ ਦਿਓ। ਇਹ ਵੀ ਬੇਨਤੀ ਜ਼ਰੂਰ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਟੇਟਸ ਕਿਉਂਕਿ ਸਾਡੇ ਕੋਲ ਕੈਨੇਡਾ, ਅਮਰੀਕਾ ਸਾਰੇ ਦੇਸ਼ਾਂ ਦੇ ਨੰਬਰ ਹੈਗੇ ਨੇ, ਅੰਮ੍ਰਿਤਸਰ ਦੇ ਵੀ, ਹੋਰ ਸਾਰੇ ਪਾਸੇ, ਉਹਨਾਂ ਨੂੰ ਬੇਨਤੀ ਵੀ ਉਹ ਸਟੇਟਸ ਭਾਵੇਂ ਨਾ ਲਾਉਣ, ਜਿਹੜੇ ਸਾਡੇ ਏਰੀਏ ਦੇ ਨੇ ਫਿਰੋਜ਼ਪੁਰ ਦੇ, ਇਹ ਇੱਥੋਂ ਵਾਲੇ ਸਟੇਟਸ ਲਾਉਣ। ਇਹ ਪਿਛਲੇ ਵਾਰ ਬੋਲ ਕੇ ਆਖਿਆ ਵੀ ਸਟੇਟਸ ਲਾਓ ਅਤੇ ਅੰਮ੍ਰਿਤਸਰ ਉਹਨਾਂ ਸਟੇਟਸ ਲਾਏ, ਚਲੋ ਧੰਨਵਾਦ ਉਹਨਾਂ ਦਾ ਵੀ। ਅਤੇ ਉੱਧਰ ਵੀ ਜਿਹੜੀ ਏਡੀ ਦੂਰੋਂ ਸੰਗਤ ਥੋੜ੍ਹੀ ਆਪਣੀ ਆਉਣੀ, ਉਹ ਅਤੇ ਸਟੇਟਸ ਫਿਰ ਸਾਰਿਆਂ ਨੂੰ ਪਤਾ ਲੱਗ ਜਾਂਦਾ। ਅਤੇ ਫਿਰੋਜ਼ਪੁਰ ਏਰੀਏ ਦੇ ਜਿਹੜੇ ਆਪਣੀ ਸੰਗਤ ਇਲਾਕੇ ਦੀ ਇਹੋ ਹੀ ਸਟੇਟਸ ਲਾਉਣ।
ਤੇ ਬਾਹਰ ਵਾਲੇ ਨੇ ਲਾਉਣਾ ਉਹਦੀ ਖੁਸ਼ੀ ਹੈ, ਧੰਨਵਾਦ ਉਹਦਾ ਵੀ, ਲੇਕਿਨ ਸਾਡੇ ਏਰੀਏ ਦੇ ਸਾਰੇ ਵੀਰ ਸਟੇਟਸ ਜ਼ਰੂਰ ਲਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।